ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਚੁਰੰਜਾ, ਆਓ ਸੁਣਦੇ ਹਾਂ। ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ, ਸੁਨੋ ਬਿਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਅਪਨੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਸੰਗਤ ਜੀ, ਗੁਰੂ ਸਾਹਿਬਾਨ ਨੇ ਜਿਤਨੀ ਵੀ ਆਪਣੀ ਬਾਣੀ ਦੇ ਸ਼ਬਦ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਲਿਖੇ ਹਨ, ਉਹ ਸਾਡੀ ਲੋਕਾਈ ਦੇ ਪਰਥਾਏ ਹੁੰਦੇ ਹਨ। ਗੁਰੂ ਸਾਹਿਬ ਨੂੰ ਕਿਸੇ ਬੇਨਤੀ ਦੀ ਲੋੜ ਨਹੀਂ ਹੁੰਦੀ। ਉਹ ਤਾਂ ਲੋਕਾਂ ਵੱਲੋਂ ਅਰਜ਼ੋਈਆਂ, ਬੇਨਤੀਆਂ ਵਗੈਰਾ ਹੁੰਦੀਆਂ ਹਨ। ਸੁਨੋ ਬਿਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਗੁਰੂ ਜੀ ਕਹਿੰਦੇ ਹਨ, ਹੇ ਮੇਰੇ ਈਸ਼ਵਰ, ਹੇ ਮੇਰੇ ਠਾਕੁਰ, ਮੇਰੇ ਇਸ਼ਟ, ਮੇਰੀ ਦੋ ਹੱਥ ਜੋੜ ਬੇਨਤੀ ਨੂੰ ਸੁਣੋ, ਮੇਰਾ ਤਰਲਾ ਵੀ ਸੁਣੋ। ਸਾਰੇ ਹੀ ਜੀਵ ਜੰਤੂ, ਨਿੱਕੇ ਵੱਡੇ, ਦਿਸਦੇ ਅਣਦਿਸਦੇ, ਸਭ ਤੇਰੇ ਹੀ ਬਣਾਏ ਹੋਏ ਹਨ। ਤੇਰੇ ਹੀ ਵੱਖ-ਵੱਖ ਤਰੀਕਿਆਂ ਨਾਲ ਪੈਦਾ ਕੀਤੇ ਹੋਏ ਹਨ ਤੇ ਇਹ ਸਾਰੇ ਦੇ ਸਾਰੇ ਹੀ ਖਿੱਚ ਪਾਉਂਦੇ ਹਨ। ਸੁੰਦਰ ਦਿੱਖ ਵਾਲੇ ਤੇ ਅਲੱਗ-ਅਲੱਗ ਕਿਸਮਾਂ ਦੇ ਸੁਭਾਅ ਵਾਲੇ ਪੰਛੀ, ਪਸ਼ੂ, ਰੰਗ ਬਰੰਗੇ, ਮਿੱਠੀਆਂ ਉੱਚੀਆਂ ਨੀਵੀਆਂ ਬੋਲੀਆਂ ਬੋਲਣ ਵਾਲੇ, ਇਹਨਾਂ ਸਭ ਦੇ ਵਿੱਚ ਮੈਨੂੰ ਤੂੰ ਹੀ ਨਜ਼ਰ ਆਉਂਦਾ ਹੈ। ਤੇਰੀ ਵਿਆਪਕਤਾ ਬਹੁਤ ਵੱਡੀ ਹੈ। ਸਭ ਦੇ ਸੁਭਾਅ ਆਪਣੇ ਆਪਣੇ ਹਨ, ਕਰਮ ਆਪਣੇ ਆਪਣੇ ਤਰੀਕੇ ਨਾਲ ਕਰਦੇ ਹਨ। ਇਹ ਸਭ ਕੁਝ ਮੈਂ ਦੇਖਦਾ ਹਾਂ ਤਾਂ ਮੈਂ ਹੈਰਾਨ ਹੋ ਜਾਂਦਾ ਹਾਂ। ਰਾਖ ਪੈਜ ਨਾਮ ਅਪਨੇ ਕੀ, ਕਰਨ ਕਰਾਵਨ ਹਾਰੇ। ਹੇ ਪ੍ਰਭੂ, ਸਭ ਕੁਝ ਤੂੰ ਆਪ ਹੀ ਕਰਨ ਕਰਾਵਨ ਵਾਲਾ ਹੈ। ਕਰਤਾ ਵੀ ਤੂੰ ਹੈ, ਕਾਰਕ ਵੀ ਤੂੰ ਹੈ। ਅਸੀਂ ਤੇਰੀ ਜਗਤ ਖੇਡ ਦੇ ਮੋਹਰੇ ਹਾਂ। ਜਿਵੇਂ ਤੂੰ ਖੇਡ ਖੇਡਣੀ ਚਾਹੁੰਦਾ ਹੈ, ਉਹੋ ਜਿਹਾ ਸਾਡੇ ਕੋਲੋਂ ਕਰਮ ਕਰਵਾ ਦਿੰਦਾ ਹੈ। ਸਾਡੀ ਤਾਂ ਕੋਈ ਹਸਤੀ ਹੈ ਹੀ ਨਹੀਂ।
ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਵਿਗਸੈ ਅੰਤਰਜਾਮੀ। ਇਹ ਸੰਸਾਰ ਤੇਰੀ ਹੀ ਰਚਨਾ ਹੈ ਤੇ ਉਸ ਨੂੰ ਚਲਾਉਣ ਦੇ ਤੇਰੇ ਹੀ ਤਰੀਕੇ ਹਨ। ਬਸ ਪਾਤਸ਼ਾਹ ਵਾਹਿਗੁਰੂ, ਮੇਰੀ ਤਾਂ ਇਹੀ ਬੇਨਤੀ ਹੈ, ਸਾਡੀਆਂ ਭੁੱਲਾਂ ਨੂੰ ਮਾਫ਼ ਕਰ ਤੇ ਬਸ ਆਪਣੀ ਹਸਤੀ ਦੀ ਹੀ ਲਾਜ ਰੱਖ। ਅਸੀਂ ਤਾਂ ਔਗੁਣ ਭਰੇ ਹਾਂ, ਅਸੀਂ ਤੇਰੇ ਹੀ ਗੁਣ ਗਾਈਏ, ਸ਼ੁਭ ਸ਼ੁਭ ਕਰੀਏ, ਤੇਰੇ ਗੁਣਾਂ ਦੇ ਧਾਰਨੀ ਹੋ ਜਾਈਏ। ਤੇਰੇ ਹੀ ਪੈਦਾ ਕੀਤੇ ਹੋਏ ਹਾਂ, ਤੇਰਾ ਹੀ ਅੰਸ਼ ਸਾਡੇ ਵਿੱਚ ਹੈ। ਅਸੀਂ ਤੇਰੀਆਂ ਕਠਪੁਤਲੀਆਂ ਹਾਂ, ਸਾਡੀ ਡੋਰ ਤੇਰੇ ਹੱਥ ਵਿੱਚ ਹੈ। ਜਿਵੇਂ ਤੂੰ ਨਚਾਉਂਦਾ ਹੈ, ਉਂਝੇ ਹੀ ਅਸੀਂ ਕਰਦੇ ਹਾਂ। ਬਸ ਅਸੀਂ ਨਾਚੀਜ਼ ਹਾਂ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਪ੍ਰਭ ਜੀਓ, ਮੇਰੇ ਵਾਹਿਗੁਰੂ ਜੀਓ, ਮੇਰੇ ਈਸ਼ਵਰ, ਮੇਰੇ ਦਾਤੇ, ਅਸੀਂ ਮਨੁੱਖ ਤੇਰੇ ਬੱਚੇ ਹਾਂ। ਤੂੰ ਸਾਡਾ ਮਾਤਾ ਪਿਤਾ ਹੈ, ਮਾਲਕ ਵੀ ਹੈ, ਰਚਣਹਾਰ ਵੀ ਹੈ। ਚੰਗੇ ਹਾਂ, ਮਾੜੇ ਹਾਂ, ਸੁੰਦਰ ਹਾਂ, ਕਰੂਪ ਹਾਂ, ਬਾਸੀ ਹਾਂ, ਤਾਜ਼ੇ ਹਾਂ, ਖਿੜੇ ਹੋਏ ਹਾਂ, ਮੁਰਝਾਏ ਹੋਏ ਹਾਂ, ਜਿਵੇਂ ਵੀ ਹਾਂ, ਜੋ ਵੀ ਹਾਂ, ਤੇਰੇ ਹੀ ਹਾਂ, ਤੇਰੇ ਹੀ ਹਾਂ। ਤੇਰੀ ਰਚਨਾ ਦਾ ਇੱਕ ਹਿੱਸਾ ਹਾਂ। ਤੂੰ ਆਪਣਾ ਬਿਰਦ ਰੱਖ, ਮਾਲਕਾਨਾ ਹੱਕ ਰੱਖ ਤੇ ਸਾਨੂੰ ਸੱਚ ਦੇ ਰਾਹ ਤੇ ਪਾ ਦੇ। ਫਿਰ ਸਾਡੀ ਕਾਇਆ ਕਲਪ ਹੋ ਜਾਵੇਗੀ, ਅਸੀਂ ਚੰਗੇ ਮਨੁੱਖ ਬਣ ਜਾਵਾਂਗੇ, ਸਾਡੇ ਕਰਮ ਚੰਗੇ ਹੋ ਜਾਣਗੇ। ਅਸੀਂ ਸਮਾਜਿਕ ਜੀਅ ਹਾਂ ਤੇ ਸਮਾਜ ਵਿੱਚ ਸੁਖਾਵੇਂ ਹੋਣਾ ਲੋਚਦੇ ਹਾਂ, ਤਾਂ ਕਿ ਅਸੀਂ ਜੀਵਨ ਦਾ ਆਨੰਦ ਮਾਣ ਸਕੀਏ। ਬਸ ਤੇਰੀ ਹੀ ਕਿਰਪਾ ਚਾਹੀਦੀ ਹੈ। ਕਰ ਕਿਰਪਾ ਤੇ ਮੈਨੂੰ ਖੁਸ਼ਬੂਦਾਰ ਜ਼ਿੰਦਗੀ ਜਿਊਣ ਦੇ ਰਾਹੇ ਪਾ ਦੇ। ਸੰਗਤ ਜੀ, ਗੁਰੂ ਜੀ ਇਹਨਾਂ ਤੁਕਾਂ ਵਿੱਚ ਸਾਡੀ ਮਨੁੱਖਾਂ ਦੀ ਅਸਲੀਅਤ ਦੱਸਦੇ ਹਨ ਤੇ ਪਰਮੇਸ਼ਵਰ ਨੂੰ ਬੇਨਤੀਆਂ ਕਰਦੇ ਹਨ ਕਿ ਅਸੀਂ ਭੁੱਲਣਹਾਰੇ ਤੇਰੇ ਨਾਮ ਤੋਂ ਭਟਕ ਕੇ ਸੱਚੀ ਜ਼ਿੰਦਗੀ ਜੀਵਨ ਦੇ ਰਾਹ ਤੋਂ ਥਿੜਕੇ ਹੋਏ ਹਾਂ।
ਤੂੰ ਸਾਡਾ ਮਾਤਾ ਪਿਤਾ ਹੈ, ਕਰਤਾ ਹੈ, ਮਾਲਕ ਹੈ, ਸਾਨੂੰ ਬਖਸ਼ ਦੇ ਤੇ ਆਪਣੀ ਉੱਚੀ ਸੁੱਚੀ ਹਸਤੀ ਦੀ ਲਾਜ ਰੱਖਦੇ ਹੋਏ ਸਾਨੂੰ ਮਨੁੱਖਾਂ ਨੂੰ ਮਾਫ ਕਰ ਦੇ ਤੇ ਆਪਣਾ ਪਿਆਰ ਸਾਨੂੰ ਬਖਸ਼ ਦੇ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।